ਆ ਨਾਲ ਹੀ ਢਿੱਲੋਂ ਸਾਹਿਬ, ਦਿੱਲੀ ਦੇ ਕੀ ਕਹਿੰਦਾ, ਦਿੱਲੀ ਦੇ ਮੁੱਖ ਮੰਤਰੀ ਨਿਵਾਸ 'ਚ ਰਾਜ ਸਭਾ ਮੈਂਬਰ ਸਵਾਤੀ ਮਾਲੀਵਾਲ ਨੂੰ ਕੁੱਟਿਆ ਗਿਆ ਜੀ।
ਇਹ ਸਵਾਤੀ ਮਾਲੀਵਾਲ ਵੀ ਮਤਲਬ ਮੇਰਾ ਖਿਆਲ ਹੈ ਵਿਚਾਰੀ ਉਹੀ ਜੀ ਪਾਤਰ ਹੈ।
ਜੀ।
ਸਵਾਤੀ ਮਾਲੀਵਾਲ ਤੁਹਾਡੇ ਧਿਆਨ ਚ ਹੋਣਾ, ਸਵਾਤੀ ਮਾਲੀਵਾਲ ਪਹਿਲਾਂ ਦਿੱਲੀ ਦੀ ਜਿਹੜੀ ਮਹਿਲਾ ਕਮਿਸ਼ਨ ਹੈ ਉਹਦੀ ਚੇਅਰਪਰਸਨ ਰਹੀ ਵੀ ਹੈ।
ਬਿਲਕੁਲ ਜੀ।
ਇਸ ਵੇਲੇ ਉਹਨੂੰ ਰਾਜ ਸਭਾ ਦੀ ਮੈਂਬਰ ਬਣਾ ਦਿੱਤਾ ਹੈ ਔਰ ਉਹ ਕਾਫੀ ਐਕਟਿਵ ਹੈ।
ਹੂੰ ਹੂੰ
ਉਦੋਂ ਵੀ ਜਦੋਂ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਹੁੰਦੀ ਸੀ, ਉਹਨੇ ਕਾਫੀ ਸਾਰੇ ਮਾਮਲਿਆਂ ਦੇ ਵਿੱਚ ਜਿਹੜਾ ਉਹ ਦਖਲ ਅੰਦਾਜ਼ੀ ਕੀਤੀ ਸੀ।
ਹੂੰ ਜੀ।
ਕੇਜਰੀਵਾਲ ਹੁਣੀ ਆਪਾਂ ਜਾਣਦੇ ਕਿ ਨਵੇਂ ਨਵੇਂ ਜੇਲ੍ਹ ਤੋਂ ਬਾਹਰ ਆਏ ਹੈ ਔਰ ਉਹ ਆਪਣੇ ਘਰ ਦੇ ਵਿੱਚ ਹੈ।
ਹੂੰ ਹੂੰ
ਵੈਸੇ ਸੁਪਰੀਮ ਕੋਰਟ ਨੇ ਇਹ ਹੁਕਮ ਦਿੱਤਾ ਹੋਇਆ ਉਹਨਾਂ ਵਾਸਤੇ ਕਿ ਤੁਸੀਂ ਜਿਹੜੀ ਹੈਗੀ ਹੈ ਸੀਐਮ ਆਫਿਸ ਨਹੀਂ ਜਾਓਗੇ, ਦਫ਼ਤਰ ਨਹੀਂ ਜਾਓਗੇ, ਮਤਲਬ ਭਾਵ ਮੁੱਖ ਮੰਤਰੀ ਦੇ ਵਿੱਚ, ਔਰ ਕਿਸੇ ਫਾਈਲ ਦੇ ਉੱਤੇ ਤੁਸੀਂ ਦਸਤਖਤ ਨਹੀਂ ਕਰੋਗੇ, ਕੋਈ ਤੁਸੀਂ ਫਾਈਲ ਨਹੀਂ ਦੇਖੋਗੇ, ਕਿਸੇ ਗਵਾਹ ਨੂੰ ਨਹੀਂ ਮਿਲੋਗੇ ਵਗੈਰਾ ਵਗੈਰਾ। ਜਿਹੜੀਆਂ ਬੰਦਸ਼ਾਂ ਅਦਾਲਤ ਲਾਉਂਦੀ ਹੁੰਦੀ ਹੈ ਉਹ ਉਹਨਾਂ ਨੇ ਬੰਦਸ਼ ਲਾਤੀ।
ਜੀ।
ਉਹ ਬੀਬੀ ਕਹਿੰਦੀ ਹੈ ਕਿ ਮੈਂ ਗਈ ਹਾਂ ਜੀ ਮਿਲਣ ਵਾਸਤੇ ਕੇਜਰੀਵਾਲ ਸਾਹਿਬ ਨੂੰ, ਉੱਥੇ ਵੈਭਵ ਹੈ ਕੋਈ ਵੈਭਵ ਕੁਛ ਇਹੋ ਜਿਹਾ ਨਾਂ ਹੈ ਜਿਹੜਾ ਪੀਏ ਹੈ ਇਹਨਾਂ ਦਾ ਕੇਜਰੀਵਾਲ ਸਾਹਿਬ ਦਾ।
ਹੂੰ ਹੂੰ
ਕਹਿੰਦੀ ਜੀ ਮੈਨੂੰ ਉਹਨੇ ਕੁੱਟਿਆ। ਇਹ ਉਹਨਾਂ ਨੇ ਗੱਲ ਤੁਹਾਨੂੰ ਨਹੀਂ ਕਹੀ, ਮੈਨੂੰ ਨਹੀਂ ਕਹੀ, ਕਿਸੇ ਅਖਬਾਰ ਨੂੰ ਬਿਆਨ ਨਹੀਂ ਦਿੱਤਾ। ਉਹਨਾਂ ਨੇ ਇਹ ਜਿਹੜੀ ਹੈਗੀ ਹੈ ਕੰਪਲੇਂਟ ਕੀਤੀ ਹੈ ਪੁਲਿਸ ਨੂੰ, ਟੈਲੀਫੋਨ ਕਾਲ ਕੀਤੀ ਹੈ ਤੇ ਕੀਤੀ ਵੀ ਸੀਐਮ ਹਾਊਸ ਚੋਂ ਦਿੱਲੀ ਤੋਂ।
ਹੂੰ ਹੂੰ
ਉਸ ਟੈਲੀ ਸੀਐਮ ਹਾਊਸ ਦੇ ਵਿੱਚੋਂ ਟੈਲੀਫੋਨ ਕਾਲ ਆਵੇ ਔਰ ਜਾਵੇ ਇਹ ਕੰਟਰੋਲ ਰੂਮ ਦੇ ਉੱਤੇ, ਭੜਥੂ ਪੈਣਾ ਹੀ ਸੀ, ਭੱਜ ਨੱਠ ਹੋ ਗਈ ਪੁਲਿਸ ਦੇ ਵਿੱਚ ਵੀ ਇਹ ਕੀ ਗੱਲ ਹੋ ਗਈ। ਔਰ ਕੰਪਲੇਨੈਂਟ ਕੋਈ ਹੋਰ ਨਾ ਹੋਵੇ ਤੇ ਰਾਜ ਸਭਾ ਦੀ ਮੈਂਬਰ ਹੋਵੇ, ਇੱਕੋ ਦੀ ਵਿਧਾਨਕ ਪੋਜੀਸ਼ਨ ਹੈ।
ਜੀ।
ਉਹਨਾਂ ਨੇ ਨਾਲ ਦੀ ਨਾਲ ਤਾਲਮੇਲ ਕੀਤਾ ਵੀ ਦੱਸੋ ਜੀ ਕੀ ਹੈ। ਫਿਰ ਬੀਬੀ ਮਾਲੀਵਾਲ ਪੁਲਿਸ ਸਟੇਸ਼ਨ ਜਾਂਦੀ ਹੈ।
ਜੀ।
ਪੁਲਿਸ ਸਟੇਸ਼ਨ ਜਾ ਕੇ ਉਹ ਕੇਸ ਰਜਿਸਟਰ ਨਹੀਂ ਕਰਾਉਂਦੀ, ਕੋਈ ਕੰਪਲੇਂਟ ਨਹੀਂ, ਕਹਿੰਦੀ ਮੈਂ ਦੁਬਾਰਾ ਆਉਂਗੀ।
ਹੂੰ
ਸ਼ਾਮ ਤੱਕ ਜਿਹੜੀ ਹੈ ਇਸ ਖਬਰ ਦਾ ਖੰਡਨ ਨਹੀਂ ਕੀਤਾ, ਨਾ ਤਾਂ ਸੀਐਮ ਹਾਊਸ ਨੇ ਕੀਤਾ, ਨਾ ਉਹਨਾਂ ਦੇ ਜਿਹੜੇ ਆ ਪੀਏ ਸੀਐਮ ਸਾਹਿਬ ਦੇ, ਕੇਜਰੀਵਾਲ ਸਾਹਿਬ ਦੇ, ਉਹਨਾਂ ਨੇ ਕੀਤਾ।
ਹੂੰ
ਤੇ ਕੇਜਰੀਵਾਲ ਸਾਹਿਬ ਨੇ ਤਾਂ ਬੋਲਣਾ ਹੀ ਕੀ ਸੀ, ਤੇ ਬੋਲੀ ਬੀਬੀ ਮਾਲੀਵਾਲ ਵੀ ਨਹੀਂ।
ਹੂੰ ਹੂੰ
ਉਹਨਾਂ ਦਾ ਕਾਰਨ ਕੀ ਹੈ? ਇਹ ਬੋ ਇਹ ਜ਼ੁਬਾਨ ਬੰਦ ਕਿਉਂ ਹੋ ਗਈ? ਹਾਂ ਜਾਂ ਨਾ ਅੱਗੇ ਗੱਲ ਕਿਉਂ ਨਹੀਂ ਤੁਰ ਰਹੀ?
ਹੂੰ
ਔਰ ਇਹ ਪੀਏ ਉਹੀ ਹੈ ਜਿਹੜੇ ਪੀਏ ਦੇ ਬਾਰੇ ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ 'ਚ ਇਹ ਖਬਰ ਆਈ ਸੀ ਕਿ ਉਹਨੂੰ ਵੀ ਈਡੀ ਵਾਲਿਆਂ ਨੇ ਇੰਟਰੋਗੇਟ ਕੀਤਾ ਸੀ, ਉਹਦੀ ਪੁੱਛਗਿੱਛ ਕੀਤੀ ਸੀ।
ਜੀ।
ਔਰ ਕੇਜਰੀਵਾਲ ਸਾਹਿਬ ਦੇ ਕਿੰਨਾ ਨੇੜੇ ਹੈ, ਕੇਜਰੀਵਾਲ ਸਾਹਿਬ ਨੇ ਜਿੰਨਾ ਬੰਦਿਆਂ ਦੀ ਲਿਸਟ ਦਿੱਤੀ ਸੀ ਆਪਦੇ ਪਰਿਵਾਰਕ ਮੈਂਬਰਾਂ ਦੀ ਔਰ ਆਪਣੀ ਪਾਰਟੀ ਦੇ ਲੀਡਰਾਂ ਦੀ ਕਿ ਇਹ ਲੋਕ ਮੈਨੂੰ ਮਿਲ ਸਕਦੇ ਹੈ, ਉਹਦੇ ਵਿੱਚ ਆਪਣੇ ਇਸ ਪੀਏ ਦਾ ਜਿਹੜਾ ਉਹਨਾਂ ਦਾ ਨਿੱਜੀ ਸਕੱਤਰ ਹੈ, ਇਹਦਾ ਵੀ ਉਹਨਾਂ ਨੇ ਉਚੇਚੇ ਤੌਰ ਦੇ ਉੱਤੇ ਜ਼ਿਕਰ ਕੀਤਾ ਸੀ।
ਜੀ।
ਅਗਲੀ ਗੱਲ ਆਪਾਂ ਦੇਖੀਏ ਤਾਂ ਬੀਬੀ ਮਾਲੀਵਾਲ ਜਿਹੜੀ ਹੈਗੀ ਹੈ ਜੀ, ਇਹ ਵੀ ਕਈ ਕਿਸਮ ਦੇ ਵਿਵਾਦਾਂ ਦੇ ਨਾਲ ਜੁੜੇ ਹੋਏ ਹੈ।
ਜੀ।
ਇਹਨਾਂ ਦੀ ਪਹਿਲਾਂ ਇਹਨਾਂ ਦੇ ਨਾਲ ਕੇਜਰੀਵਾਲ ਸਾਹਿਬ ਦੇ ਨਾਲ ਬਹੁਤ ਪੁਰਾਣੇ ਜੁੜੇ ਹੋਏ ਹੈ, ਇਸ ਪਾਰਟੀ ਦੇ ਨਾਲ ਪੁਰਾਣੇ ਹੈ। ਜੋ ਜਾਣਕਾਰੀ ਮਿਲੀ ਹੈ ਉਸ ਤੋਂ ਬਾਅਦ ਇਹਨਾਂ ਦੀ ਮੈਰਿਜ ਹੋ ਜਾਂਦੀ ਹੈ ਆਪਣੇ ਉਹਦੇ ਨਾਲ, ਕੋਈ ਜੈ ਹਿੰਦ ਹੈ, ਜੈ ਹਿੰਦ ਨਾਮ ਦਾ ਬੰਦਾ ਹੈ ਜਿਹੜਾ ਹਰਿਆਣੇ ਦਾ ਰਹਿਣ ਵਾਲਾ ਹੈ।
ਹੂੰ ਜੀ।
ਇਹ ਜੈ ਹਿੰਦ ਜਿਹੜਾ ਹੈਗਾ ਹਰਿਆਣੇ ਦਾ ਰਹਿਣ ਵਾਲਾ, ਹਰਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਲੀਡਰ ਹੁੰਦਾ ਸੀ ਵੱਡਾ।
ਜੀ।
ਪਰ ਅੱਜ ਕੱਲ ਤੁਸੀਂ ਦੇਖੋਗੇ ਜੈ ਹਿੰਦ ਕਿਤੇ ਜਿਹੜਾ ਹੈਗਾ ਦਿਖਦਾ ਨਹੀਂ, ਇਹਦੀ ਕੋਈ ਖਬਰ ਨਹੀਂ ਆਉਂਦੀ ਇਹ ਕਿੱਥੇ ਕਿੱਥੇ ਨਹੀਂ।
ਹੂੰ
ਇਹ ਇਹਦਾ ਜਿਹੜਾ ਹੈਗਾ ਜੀ ਆਪਾਂ ਦੇਖੀਏ, ਇਹਦਾ ਪੂਰਾ ਨਾਂ ਹੈਗਾ ਨਵੀਨ ਜੈ ਹਿੰਦ।
ਜੀ।
ਤੇ ਦੋ ਹਜ਼ਾਰ ਵੀਹ ਦੇ ਵਿੱਚ ਬੀਬੀ ਮਾਲੀਵਾਲ ਦੀ ਉਹਦੇ ਨਾਲ ਸ਼ਾਦੀ ਹੁੰਦੀ ਹੈ ਨਵੀਨ ਜੈ ਹਿੰਦ ਨਾਲ, ਔਰ ਉਹ ਜਿਹੜਾ ਹੈਗਾ ਅੱਜ ਅੱਜ ਕੱਲ੍ਹ ਜਿਹੜਾ ਹੈਗਾ ਦੋਨਾਂ ਦਾ ਡਾਈਵੋਰਸ ਹੋ ਚੁੱਕਾ ਹੈ, ਦੋਨੇ ਅਲੱਗ-ਅਲੱਗ ਰਹਿੰਦੇ।
ਹੂੰ ਹੂੰ ਹੂੰ
ਅਲੱਗ-ਅਲੱਗ ਰਹਿਣ ਦਾ ਕਾਰਨ ਕੀ ਹੈ ਇਹ ਅਜੇ ਤੱਕ ਕਿਸੇ ਦਾ ਨਹੀਂ ਪਤਾ। ਪਰ ਇਹ ਬੀਬੀ ਮਾਲੀਵਾਲ, ਜਿੱਥੇ ਮੈਂ ਪਹਿਲਾਂ ਤੁਹਾਨੂੰ ਦੱਸਿਆ ਕਿ ਇਹ ਇਹਨਾਂ ਦੇ ਵੂਮਨ ਕਮਿਸ਼ਨ ਦੀ ਚੇਅਰਪਰਸਨ ਰਹੀ ਹੈ, ਉਹਦੇ ਨਾਲ ਨਾਲ ਇਹ ਇਹਨਾਂ ਨੇ ਮੁੱਖ ਮੰਤਰੀ ਦੇ ਰੂਪ ਦੇ ਵਿੱਚ ਕੇਜਰੀਵਾਲ ਸਾਹਿਬ ਦੇ ਐਡਵਾਈਜ਼ਰ ਵਜੋਂ ਵੀ ਕੰਮ ਕੀਤਾ ਹੋਇਆ ਹੈ।
ਹੂੰ ਹੂੰ
ਔਰ ਇਹ ਜਦੋਂ ਇਹਨਾਂ ਨੇ ਕੰਪੇਨ ਅਗੇਂਸਟ ਕਰਪਸ਼ਨ ਚਲਾਈ ਸੀ, ਉਦੋਂ ਤੋਂ ਇਹ ਅੰਨਾ ਅੰਦੋਲਨ ਦੇ ਵਿੱਚ ਸਰਗਰਮ ਸੀ, ਔਰ ਮਨੀਸ਼ ਸਿਸੋਦੀਆ ਤੇ ਕੇਜਰੀਵਾਲ ਦੇ ਨਾਲ ਮਿਲ ਕੇ ਜਿਹੜੀ ਇਹ ਐਨਜੀਓ ਚਲਾਉਂਦੇ ਸੀ ਪਰਿਵਰਤਨ, ਇਹ ਉਸ ਪਰਿਵਰਤਨ ਦੇ ਨਾਲ ਵੀ ਜੁੜੀ ਰਹੀ ਹੈ।
ਜੀ।
ਇਹਨਾਂ ਦੇ ਪਿਤਾ ਜਿਹੜੇ ਹੈਗੇ ਆ ਉਹ ਰਿਟਾਇਰਡ ਮਿਲਟਰੀ ਅਫਸਰ ਹੈਗੇ, ਏਅਰ ਫੋਰਸ ਦੇ ਵਿੱਚ ਰਹੇ ਹੈ, ਤੇ ਮਾਂ ਜਿਹੜੀ ਹੈ ਪ੍ਰਿੰਸੀਪਲ ਰਹੀ ਹੈ। ਔਰ ਇਹਨਾਂ ਦੀ ਜਿਹੜੀ ਹੈਗੀ ਹੈ ਉੱਨੀ ਸੌ ਚੁਰਾਸੀ ਦੇ ਵਿੱਚ ਇਹਨਾਂ ਦਾ ਜਨਮ ਹੁੰਦਾ ਹੈ। ਲੇਕਿਨ ਇਹਨੂੰ ਕੁੱਟਿਆ ਕਿਉਂ, ਕਿਉਂ ਇਹਦਾ ਕੀ ਕਾਰਨ ਹੈ ਤੇ ਇਹ ਅੱਗੇ ਬੋਲਦੀ ਹੋਰ ਕਿਉਂ ਨਹੀਂ, ਇਹ ਇੱਕ ਵੱਖਰਾ ਇਸ਼ੂ ਹੈ ਕਿ ਹੋ ਕੀ ਰਿਹਾ।
ਹੂੰ ਹੂੰ ਹੂੰ
ਕੀ ਕਿਤੇ ਇਹ ਤਾਂ ਨਹੀਂ ਹੈ ਕਿ ਸੁਕਸੈਸਰ ਦੀ ਲੜਾਈ ਚੱਲਦੀ ਹੋਵੇ, ਕੌਣ ਜ਼ਿਆਦਾ ਨੇੜੇ ਤੇ ਕੌਣ ਘੱਟ ਨੇੜੇ ਹੈ।
ਜੀ।
ਇਹ ਆਪਣੀ ਥਾਂ ਤੇ, ਪਰ ਇੱਕ ਨਵੀਂ ਖਬਰ ਹੋਰ ਆ ਗਈ ਹੈ। ਵੈਸੇ ਆਪਾਂ ਨੂੰ ਜਿਵੇਂ ਮਦਰਸ ਡੇ ਦਾ ਜ਼ਿਕਰ ਕੀਤਾ ਸੀ ਸ਼ੇਰਗਿੱਲ ਸਾਹਿਬ ਨੇ, ਵਧਾਈ ਦੇਣੀ ਚਾਹੀਦੀ ਹੈ ਕਿ ਜਿਹੜੇ ਪੰਜਾਬ ਵਾਸਤੇ ਸਟਾਰ ਕੰਪੇਨਰਸ ਦੀ ਬਣਾਈ ਹੈ ਨਾ ਜੀ ਲਿਸਟ ਜਾਂ ਦੇਸ਼ ਵਾਸਤੇ, ਉਹਦੇ ਤੇ ਕੇਜਰੀਵਾਲ ਸਾਹਿਬ ਨੇ ਨੰਬਰ ਇੱਕ ਦੇ ਉੱਤੇ ਆਪਣਾ ਨਾਂ ਰੱਖਿਆ, ਤੇ ਨੰਬਰ ਦੋ ਦੇ ਉੱਤੇ ਜੇ ਆਪਾਂ ਦੇਖੀਏ ਤਾਂ ਆਮ ਤੌਰ ਤੇ ਇਹ ਉਹ ਲੱਗਦਾ ਸੀ ਕਿ ਜਿਵੇਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਹੋਣ ਜਾਂ ਸੰਜੇ ਸਿੰਘ ਹੋਣ ਜਿਹੜੇ ਬਾਹਰ ਆਏ ਵੀ ਹੈ, ਪਰ ਉਹਨਾਂ ਨੇ ਨੰਬਰ ਦੋ ਦੇ ਉੱਤੇ ਆਪਣੀ ਵਾਈਫ ਸੁਨੀਤਾ ਕੇਜਰੀਵਾਲ ਦਾ ਨਾਂ ਰੱਖਿਆ, ਬਾਕੀ ਲੀਡਰ ਪਿਛਾਂਹ ਕਰਤੇ।
ਜੀ। ਹੂੰ ਹੂੰ ਜੀ। ਜੀ। ਹੂੰ ਹੂੰ ਜੀ।
ਚਲੋ ਮਨੀਸ਼ ਸਿਸੋਦੀਆ ਅੰਦਰ ਬੈਠੇ ਨਾਂ ਤਾਂ ਉਹਨਾਂ ਦਾ ਵੀ ਪਾ ਦਿੱਤਾ ਹੈ, ਪਰ ਜਿਹੜੀ ਪਰਿਵਾਰ ਪ੍ਰਸਤੀ ਦੇ ਖਿਲਾਫ ਗੱਲਾਂ ਹੁੰਦੀਆਂ ਹੁੰਦੀਆਂ ਸੀ ਆਮ ਆਦਮੀ ਪਾਰਟੀ ਵੱਲੋਂ, ਤੇ ਜਾਪਦਾ ਹੈ ਕਿ ਠੀਕ ਹੈ ਬੀਬੀ ਸੁਨੀਤਾ ਜਿਹੜੀ ਉਹਨਾਂ ਦੀ ਵਾਈਫ ਆ ਵੱਖਰੀ ਗੱਲ ਹੈ, ਔਰ ਉਸ ਵੇਲੇ ਉਹਨਾਂ ਨੇ ਉਹਨਾਂ ਨੂੰ ਜਿਹੜਾ ਹੈਗਾ ਅੱਗੇ ਕੀਤਾ ਸੀ ਜਦੋਂ ਕੇਜਰੀਵਾਲ ਸਾਹਿਬ ਅੰਦਰ ਸੀ।
ਹੂੰ ਹੂੰ
ਹੁਣ ਤਾਂ ਸੁੱਖ ਨਾਲ ਕੇਜਰੀਵਾਲ ਸਾਹਿਬ ਬਾਹਰ ਆ ਗਏ ਤੇ ਉਹਨਾਂ ਨੇ ਇਹ ਵੀ ਐਲਾਨ ਕਰ ਦਿੱਤਾ ਹੈ ਕਿ ਛੇ ਤਾਰੀਖ ਨੂੰ ਮੈਂ ਪੱਕੇ ਤੌਰ ਤੇ ਬਾਹਰ ਆ ਜਾਊਂਗਾ, ਕਿਉਂਕਿ ਛੇ ਤਰੀਕ ਨੂੰ ਇੰਡੀਆ ਦੀ ਸਰਕਾਰ ਬਣ ਜਾਣੀ ਹੈ ਤੇ ਮੇਰਾ ਮਾਮਲਾ ਖਤਮ ਹੋ ਜਾਣਾ ਹੈ।
ਜੀ। ਹੂੰ ਜੀ।
ਵੈਸੇ ਜੇ ਆਪਾਂ ਦੇਖੀਏ ਤਾਂ ਇਹਦੇ ਤੇ ਜਿਹੜੀ ਹੈਗੀ ਹੈ ਅਦਾਲਤ ਨੇ ਇਹ ਗੱਲ ਕਹੀ ਸੀ ਉਹਨਾਂ ਨੂੰ ਕਿ ਤੁਹਾਨੂੰ ਜਿਹੜੀ ਇਹ ਚੋਣ ਪ੍ਰਚਾਰ ਦੀ ਇਜਾਜ਼ਤ ਦਿੱਤੀ ਜਾਂਦੀ ਹੈ ਇੱਕ ਜੂਨ ਤੱਕ ਦੀ ਹੈ, ਤੇ ਇੱਕ ਜੂਨ ਨੂੰ ਵੋਟਾਂ ਪੈ ਜਾਣਗੀਆਂ, ਉਹ ਤੋਂ ਬਾਅਦ ਦੋ ਜੂਨ ਨੂੰ ਤੁਸੀਂ ਹਰ ਹਾਲ ਪਹੁੰਚ ਜਾਣਾ ਜੇਲ੍ਹ ਦੇ ਵਿੱਚ।
ਹੂੰ ਹੂੰ ਹੂੰ
ਉਹ ਕਹਿੰਦੇ ਜੀ ਆਪਾਂ ਬਾਹਰ ਆ ਜਾਣਾ। ਹੁਣ ਜਦੋਂ ਉਹਨਾਂ ਨੇ ਬਾਹਰ ਆ ਜਾਣਾ ਤੇ ਸੁਨੀਤਾ ਕੇਜਰੀਵਾਲ ਨੂੰ ਫਿਰ ਜਿਹੜੀ ਹੈਗੀ ਹੈ ਨੰਬਰ ਦੋ ਦੇ ਉੱਤੇ ਰੱਖਣ ਦੀ ਕੀ ਲੋੜ ਸੀ?
ਜੀ।
ਕਿਉਂ ਨਹੀਂ ਜਿਹੜੇ ਬੰਦੇ ਬਾਹਰ ਹੈ ਉਹਨਾਂ 'ਚ ਭਗਵੰਤ ਮਾਨ ਆਉਂਦੇ ਹੈ ਔਰ ਉਹਨਾਂ ਦੇ ਵਿੱਚ ਸੰਜੇ ਸਿੰਘ ਆਉਂਦੇ ਹੈ, ਉਹ ਵੀ ਬੜੇ ਤਕੜੇ ਜਿਹੜੇ ਹੈਗੇ ਆ ਬੁਲਾਰੇ ਹੈ। ਔਰ ਭਗਵੰਤ ਮਾਨ ਜਿਹੜੇ ਹੈਗੇ, ਭਗਵੰਤ ਮਾਨ ਹੋਰਾਂ ਨੇ ਤਾਂ ਆਪਣਾ ਆਪ ਜਿਹੜਾ ਹੈਗਾ ਸਮਰਪਿਤ ਹੀ ਕੀਤਾ ਹੋਇਆ ਕੇਜਰੀਵਾਲ ਸਾਹਿਬ ਨੂੰ, ਤਾਂ ਆਪਣੀ ਹੋਂਦ ਹਸਤੀ ਨੂੰ ਕਹਿੰਦੇ ਜੀ ਸਭ ਕੁਝ ਮੇਰੇ ਦਾ ਕੇਜਰੀਵਾਲ ਹੀ ਹੈ, ਤੇ ਉਹ ਕੇਜਰੀਵਾਲ ਦੇ ਮੁਤਾਬਕ ਹੀ ਚੱਲਦੇ ਹੈ। ਫਿਰ ਇਹਨਾਂ ਨੇ ਨੰਬਰ ਦੋ ਦੇ ਉੱਤੇ ਆਪਣੀ ਵਾਈਫ ਨੂੰ ਕਿਉਂ ਰੱਖਿਆ? ਇੱਥੇ ਵੀ ਉਹ ਲੱਗਦਾ ਹੈ ਕਿ ਉਹ ਪਰਿਵਾਰ ਪ੍ਰਸਤੀ ਵਾਲੇ ਪਾਸੇ ਨੂੰ ਵਧ ਰਹੀ ਹੈ। ਜੀ ਚੰਦੀ ਸਾਹਿਬ।